ਹਾਂਜੀ, ਕੀ ਹਾਲ ਚਾਲ ਆ ਦੋਸਤੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਬੱਡੀ ਟੌਪ ਪਲੇਅਰ ਪਾਲਾ ਜਲਾਲਪੁਰ ਦੇ ਟੌਪ ਦੇ ਪੰਜ ਜੱਫੇ। ਸਭ ਤੋਂ ਪਹਿਲਾਂ ਸਾਡਾ ਚੈਨਲ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਲਿੱਕ ਕਰੋ, ਤਾਂ ਜੋ ਕਬੱਡੀ ਦੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।
ਜਹਾਜ਼, ਜਹਾਜ਼ ਆ ਗਿਆ ਹੈ, ਸ਼ੰਕਰ ਆ ਗਿਆ ਹੈ, ਜਹਾਜ਼ ਆ ਗਿਆ ਮੇਰੇ ਮਿੱਤਰੋ। ਖਾਨੋਵਾਲੀਏ ਜਿੰਦਰ ਤੋਂ ਬਾਅਦ ਇਹਨੂੰ ਕਬੱਡੀ ਦਾ ਜਹਾਜ਼ ਕਹਿੰਦੀ ਹੈ ਦੁਨੀਆ। ਇੱਕ ਪਾਸੇ ਫਰਿਆਦ ਆ ਤੇ ਨਾਲ ਮਲੂਕ ਲੱਗਿਆ ਹੋਇਆ ਹੈ, ਨਾਲ ਜਲਾਲਪੁਰ ਹੈ। ਆਹ ਜਲਾਲਪੁਰੀਆ ਹੈ।
ਬੱਲੇ ਬੱਲੇ ਪਾਲਾ, ਪਾਲਾ, ਪਾਲਾ। ਜੱਫਾ ਪਾਲੇ ਦਾ ਹੰਦੇ ਦਿਸਦੇ ਦੂਰ। ਆਹ ਜੱਫਾ ਪਾਲੇ ਦਾ।
ਰੇਡ ਪਾਉਣ ਲਈ ਮੈਕਸੀਕਨ ਖਿਡਾਰੀ।
ਜੁਗਰਾਜ ਹੋਣਾਂ ਵੱਲੋਂ 200 ਡਾਲਰ ਦਿੱਤਾ ਜਾਊਗਾ, ਜਿਹੜਾ ਐਰੋ ਚਵੇਜ਼ ਨੂੰ ਜੱਫਾ ਲਾਊਗਾ। ਪਾਲਾ, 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 ਪਾਲਾ ਰੱਖਦਾ ਗਰਾਊਂਡਾਂ ਨਾਲ ਗੂੜ੍ਹੀ ਯਾਰੀ ਏ। ਜਲਾਲਪੁਰੀਆ ਪਾਲਾ ਅੜੀਏ ਕਬੱਡੀ ਦਾ ਬ੍ਰਾਂਡਡ ਖਿਡਾਰੀ ਏ।
ਲਓ ਬ੍ਰਾਂਡਡ ਖਿਡਾਰੀ ਏ,
ਬ੍ਰਾਂਡਡ ਖਿਡਾਰੀ। ਕਬੱਡੀ, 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 ਕਬੱਡੀ।
ਹੋ ਹੋ ਹੋ। ਓ ਬਾਈ ਦੇ ਜੱਫੇ ਦਾ ਸਵਾਦ ਤੇ ਤਾੜੀ ਜ਼ੋਰਦਾਰ।
ਇਹ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਜਲਾਲਪੁਰੀਏ ਸੋਹਣ ਸਿੰਘ ਦਾ ਪੁੱਤਰ, ਜੀਤੇ ਦਾ ਵੀਰ, ਲਾਉਂਦਾ ਹੋਇਆ ਤਗੜਾ ਜੱਫਾ ਮੈਦਾਨ ਦੇ ਵਿੱਚ।
ਹਰਮਨ ਬੁਲਟ, ਇੱਕ ਪਾਸੇ ਧੀਰ ਹੈ ਤੇ ਦੂਸਰੇ ਪਾਸੇ ਲਾਲੀ ਹੈ। ਐਨ ਵੱਡੀਆਂ ਟੀਮਾਂ ਲੈ ਕੇ ਆਏ ਹੋਏ ਆ। ਆਓ ਸਾਹਮਣੇ ਜੱਟਪੁਰੇ ਵਾਲੇ ਮਾਨ ਨੇ ਵੱਡਾ ਯੋਗਦਾਨ ਪਾਇਆ ਅੱਜ ਦੇ ਮੇਲੇ ਨੂੰ ਸਫਲ ਕਰਨ ਦੇ ਲਈ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਹਰਮਨ ਬੁਲਟ, ਬੁਲਟ, ਬੁਲਟ। ਟੁਕ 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 ਟੁਕ।
ਜਲਾਲਪੁਰੀਆ, ਇੱਕ ਵਾਰੀ ਰੌਲਾ ਰੱਪਾ ਪਾ ਕੇ ਦੱਸੋ ਕਿੱਦਾਂ ਆਉਂਦਾ।
ਖੜ ਖੜ ਦੇ ਨੇ ਲੋਕੀ ਸਾਹ ਨੀ ਜੱਟ ਨੂੰ।
ਕਿ ਉਹਦੇ ਯਾਰੋ ਰੋਕਣਾ
ਸਾਹ ਨੀ ਜੱਟ ਨੂੰ।
ਹਜ਼ਾਰ ਦੇ USA ਵਾਲੇ ਭਰਾਵਾਂ ਵੱਲੋਂ ਹੈ, ਤਿੰਨ ਜੱਫੇ 51,000 ਦੇ। ਇਹ ਆ ਦਲਵੀਰ ਮਨਾਣੇ ਵਾਲਾ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਪਾਲਾ ਜਾਂ ਗੁਲਜ਼ਾਰੀ ਸੁਰਨਾ ਵਾਲਾ ਜਾਂ ਵਾਹਿਗੁਰੂ ਜਾਂ ਫਿਰ ਬੁੱਕਾ ਮਲੀਆਂ ਵਾਲਾ, ਚਾਰਾਂ ਦੇ ਵਿੱਚੋਂ ਕਿਹਦੇ ਨਾਲ ਮੁਕਾਬਲਾ ਹੋਣਾ ਹੈ? ਇੱਕ ਪਾਸੇ ਮੇਰੇ ਵੀਰੋ ਪਾਲਾ ਤੇ ਦੂਜੇ ਪਾਸੇ ਦਲਵੀਰ ਹੈ। ਪਾਲਾ ਜਲਾਲਪੁਰੀਆ ਬੱਬਰ ਸ਼ੇਰ ਕਬੱਡੀ ਦਾ ਤੇ ਦੂਜੇ ਪਾਸੇ ਦਲਵੀਰ ਮਨਾਣੇ ਵਾਲਾ। ਇੱਕ ਪਾਸੇ ਜਲਾਲਪੁਰੀਆ, ਅੱਗੇ ਥੋੜ੍ਹੀ ਦੂਰ ਨੇ। ਹੋ ਗਈ ਮਿੱਤਰੋ, ਇਹ ਆ ਪਾਲਾ, ਉਹ ਆ ਦਲਵੀਰ, ਅੱਧੇ ਦੂਰ, ਅੱਧੇ ਦੂਰ।
ਇਹ ਕਲੋਜ਼ ਫਾਈਟਰ ਹੈ, ਇਹ ਕਲੋਜ਼ ਫਾਈਟਰ ਹੈ। ਕਿਹਨੂੰ ਕਿਹਨੂੰ ਸਵਾਦ
ਲਲਕਰਾ ਤੇ ਤਾੜੀ। ਫਤਿਹਗੜ੍ਹ ਛੰਨਾ ਵਾਲਾ ਪਾਲੀ ਹੈ। ਲੈ ਵੀ ਪਾਲਾ ਕੀ ਹੈ, ਗੱਲ 3 ਲੱਖ ਤੋਂ ਉੱਤੇ ਹੋਣੀ ਹੈ ਔਰ ਹਜੇ ਹੋਰ ਵੀ ਸੰਗਤ ਬੈਠੀ ਹੈ। ਆਓ ਜਲਾਲਪੁਰੀਏ ਪਾਲੇ ਦਾ ਜੱਫਾ 3 ਲੱਖ ਦਾ ਮੇਰੇ ਵੀਰੋ ਨਵਾਂ ਸ਼ਹਿਰ ਦੇ ਵਿੱਚ ਲੱਗ ਚੁੱਕਿਆ ਹੈ। ਨਵਾਂ ਸ਼ਹਿਰ ਦੇ ਵਿੱਚ ਅਮਰੀਕਾ ਕਬੱਡੀ ਕੱਪ ਤੇ ਕਹਿੰਦੇ 3 ਲੱਖ ਦਾ ਜੱਫਾ ਜਲਾਲਪੁਰੀਏ ਪਾਲੇ ਨੇ ਲਾ ਕੇ ਇੱਕ ਵੱਡਾ ਰਿਕਾਰਡ ਸਾਡੀ ਖੇਡ ਕਬੱਡੀ ਦਾ ਬਣਾ ਦਿੱਤਾ ਹੈ। ਉਹ ਸਵਾਦ ਆਇਆ ਕਿ ਨਹੀਂ?
ਇਹ ਜਲਾਲਪੁਰੀਆ ਕਲੋਜ਼ ਫਾਈਟਰ ਹੈ।